ਦੇਖੋ ਜੀ, ਪਹਿਲੀ ਗੱਲ ਤਾਂ ਇਹ ਆ ਕਿ ਜਿਹੜੀ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਇਹਨਾਂ ਦਾ ਕਪੂਰਥਲੇ ਦੇ ਜ਼ਿਲ੍ਹੇ ਵੱਲ, ਕਪੂਰਥਲੇ ਹਲਕੇ ਵੱਲ ਕੋਈ ਧਿਆਨ ਹੀ ਹੈ ਨਹੀਂ। ਪਹਿਲੀ ਗੱਲ ਤਾਂ ਇੱਥੇ ਕੋਈ ਮੰਤਰੀ ਆ ਕੇ ਰਾਜੀ ਨਹੀਂ, ਨਾ 15 ਅਗਸਤ 'ਤੇ ਨਾ 26 ਜਨਵਰੀ ਦੇ ਉੱਪਰ, ਕਿਉਂਕਿ ਉੱਥੇ ਪੱਤਰਕਾਰ ਵੀਰਾਂ ਦੇ ਸਵਾਲਾਂ ਦੇ ਜਵਾਬ ਦੇਣੇ ਪੈਣੇ ਆ ਤੇ ਉਹਨਾਂ ਕੋਲ ਜਵਾਬ। ਤੁਸੀਂ ਗੱਲ ਕੀਤੀ ਆ ਜਨਤਾ ਦੇ ਮੌਲਿਕ ਅਧਿਕਾਰਾਂ ਦੀ, ਤੇ ਉਹ ਜਿਹੜੇ ਲੋਕ ਕਪੂਰਥਲਾ ਹਲਕੇ ਵਾਸੀਆਂ ਨੇ ਚੁਣ ਕੇ ਭੇਜੇ ਆ, ਉਹ ਭਾਵੇਂ MLA ਸਾਹਿਬਾਨ ਹੋਣ, ਭਾਵੇਂ ਉਹ MC ਸਾਹਿਬਾਨ ਹੋਣ, ਭਾਵੇਂ ਉਹ ਕਿ ਆਪਾਂ ਮੇਅਰ ਸਾਹਿਬ ਚੁਣੇ ਆ ਜਾਂ ਉਹਨਾਂ ਦੇ ਡਿਪਟੀ ਮੇਅਰ ਚੁਣੇ ਜਾਂ ਕੋਈ ਵੀ ਆ, ਉਹਨਾਂ ਦਾ ਇੱਕ ਫਰਜ਼ ਬਣਦਾ ਕਿ ਉਹ ਕਪੂਰਥਲਾ ਹਲਕੇ ਦੇ ਲੋਕਾਂ ਨੂੰ 2-4 ਦਿਨ ਪਹਿਲਾਂ ਜੋ ਮਤਾ ਪਾਇਆ ਗਿਆ ਕਾਰਪੋਰੇਸ਼ਨ ਦਾ, ਉਸ ਦੇ ਵਿੱਚ ਜਿਹੜਾ ਕਪੂਰਥਲੇ ਦਾ ਕੂੜਾ ਡੰਪ ਕਰਨ ਦੀ ਜਗ੍ਹਾ ਦਾ ਮਤਾ ਨਹੀਂ ਪਾਇਆ ਗਿਆ, ਜਿਹੜਾ ਕਿ ਮੈਂ ਸਮਝਦਾ ਕਿ ਕਪੂਰਥਲੇ ਦੇ ਲੋਕਾਂ ਦੇ ਹੱਕਾਂ ਦੇ ਉੱਪਰ ਬਹੁਤ ਵੱਡਾ ਡਾਕਾ ਆ।
ਦੇਖੋ ਜੀ, ਬਹੁਤ ਵਧੀਆ ਤੁਸੀਂ ਸਵਾਲ ਪੁੱਛਿਆ ਕਿ ਐਮਸੀ ਦੀ ਜ਼ਿੰਮੇਵਾਰੀ ਕੀ ਆ। ਦੇਖੋ, ਕੌਂਸਲਰ ਜਦੋਂ ਆਪਾਂ ਬਣਾਉਂਦੇ ਆ, ਇੱਕ ਆਪਣੇ ਏਰੀਆ ਦਾ ਕੌਂਸਲਰ ਬਣਾਉਂਦੇ ਆ, ਉਹ ਆਪਾਂ ਆਪਣੀ ਇੱਕ ਫੈਮਿਲੀ ਦਾ, ਪਰਿਵਾਰ ਦਾ ਇੱਕ ਆਪਾਂ ਵੱਡਾ ਬੰਦਾ ਚੁਣਦੇ ਆ, ਜੋ ਕਿ ਸਾਡੀ ਸਮੱਸਿਆਵਾਂ ਨੂੰ ਸੁਣਦਾ ਵਾ ਤੇ ਸਾਡੀਆਂ ਸਮੱਸਿਆਵਾਂ ਸਰਕਾਰੀ ਦਰਬਾਰੇ ਲਿਜਾ ਕੇ ਉਹਨਾਂ ਦੇ ਹੱਲ ਕਰਾਉਂਦਾ ਤੇ ਨਿਜਾਤ ਨੇ ਸਾਰਿਆਂ ਨੂੰ ਰਾਈਟ ਦਿੱਤਾ। ਹਰ ਬੰਦੇ ਨੂੰ ਭੀਮ ਰਾਓ ਅੰਬੇਦਕਰ ਜੀ ਦਾ ਸੰਵਿਧਾਨ ਲਿਖਿਆ, ਉਹਦੇ ਵਿੱਚ ਹਰ ਬੰਦੇ ਨੂੰ ਰਾਈਟ ਆ ਕਿ ਆਪਣੇ ਹੱਕ ਲਈ ਉਹ ਆਪਣੇ ਚੀਜ਼ ਨੂੰ ਪ੍ਰੋਟੈਸਟ ਵੀ ਕਰ ਸਕਦਾ, ਸ਼ਾਂਤੀਮਈ ਤਰੀਕੇ ਨਾਲ ਆਪਣਾ ਗੱਲ ਰੱਖ ਵੀ ਸਕਦਾ ਵਾ। ਤੇ ਕੋਈ ਵੀ ਅਹੁਦੇਦਾਰ ਆ, ਇਕੱਲਾ ਐਮਸੀ ਨਹੀਂ, ਕੋਈ ਵੀ ਅਹੁਦੇਦਾਰ ਆ, ਉਹ ਤੋਂ ਜਾ ਕੇ ਆਪਣੀ ਸਮੱਸਿਆ ਨੂੰ ਦੱਸ ਕੇ ਉਹਦਾ ਸਮੱਸਿਆ। ਮੈਨੂੰ ਇੱਕ ਗੱਲ ਦੱਸੋ ਖੋਸਲਾ ਜੀ, ਬੜੀ ਛੋਟੀ ਜਿਹੀ ਮੈਂ ਗੱਲ ਤੁਹਾਨੂੰ ਪੁੱਛਣਾ ਚਾਹੂੰਗਾ ਕਿ ਡੰਪ ਨੂੰ ਲੈ ਕੇ ਜਿਹੜੀ ਸਮੱਸਿਆ ਤੁਸੀਂ ਅੱਜ ਕਹਿ ਰਹੇ ਹੋ, ਡੰਪ ਦੇਖੋ ਸ਼ਹਿਰ ਦਾ ਕੂੜਾ ਬਹੁਤ ਜ਼ਿਆਦਾ ਵਾ, ਲੋਕਾਂ ਨੂੰ ਪਹਿਲਾਂ ਸਮਝਦਾਰ ਹੋਣਾ ਪਏਗਾ। ਮੌਲਿਕ ਅਧਿਕਾਰ ਸਾਰਿਆਂ ਦੇ ਹੈਗੇ ਆ। ਤੁਸੀਂ ਬਹੁਤ ਵਧੀਆ ਸਵਾਲ ਮੇਰੇ ਤੋਂ ਕੀਤਾ। ਮੌਲਿਕ ਅਧਿਕਾਰ ਬਹੁਤ ਸਾਰੇ ਹੈਗੇ ਆ, ਐਮਸੀਆਂ ਦੇ ਵੀ ਅਧਿਕਾਰ ਹੈਗੇ ਆ। ਐਮਸੀ ਘਰ ਦਾ ਵੱਡਾ ਹੁੰਦਾ, ਐਮਸੀ ਹਮੇਸ਼ਾ ਲੋਕਾਂ ਨੂੰ ਕਹਿੰਦਾ ਕਿ ਪੋਲੀਥੀਨ ਨਾ ਵਰਤੋ। ਪੋਲੋਥੀਨ ਤੋਂ ਜਿੰਨੀ ਜ਼ਿਆਦਾ ਸਮੱਸਿਆ ਹੈ, ਤੁਸੀਂ ਜਾ ਕੇ ਦੇਖੋ ਜਿਹੜੇ ਕੂੜੇ ਦੇ ਢੇਰ ਲੱਗੇ ਆ, ਕੱਲ ਪੂਰੇ ਸ਼ਹਿਰ ਦੇ ਵਿੱਚੋਂ ਘੱਟੋ ਘੱਟ ਨਹੀਂ ਤਾਂ 2 ਕੰਟੇਨਰ ਕੂੜਾ ਚੁਕਾਇਆ ਗਿਆ, ਉਹਦੇ ਵਿੱਚ 90% ਪੋਲੋਥੀਨ ਸੀ। ਕੀ ਸ਼ਹਿਰ ਵਾਸੀਆਂ ਦੀ ਜ਼ਿੰਮੇਵਾਰੀ ਨਹੀਂ ਬਣਦੀ ਕਿ ਆਪਣੇ ਘਰਾਂ ਦੇ ਪੋਲੋਥੀਨ ਆਪਾਂ ਬੰਦ ਕਰੀਏ? ਕੀ ਇਕੱਲੇ ਐਮਸੀਆਂ ਦੇ ਹੀ ਇੱਕ ਜ਼ਿੰਮੇਵਾਰੀ ਬਣਦੀ ਆ ਕਿ ਐਮਸੀ ਆਪਣੇ ਘਰ ਦੇ ਪੋਲੋਥੀਨ ਬੰਦ ਕਰ ਦੇਣ, ਐਮਸੀ ਸਾਰਾ ਕੁਝ ਕਰ ਦੇਣ? ਲੋਕਾਂ ਦੇ ਰਲ ਮਿਲ ਕੇ, ਐਮਸੀ ਦੇ ਸਹਿਯੋਗ ਨਾਲ, ਲੋਕਾਂ ਦੇ ਸਹਿਯੋਗ ਨਾਲ, ਜਦੋਂ ਲੋਕੀ ਚਾਹਣਗੇ, ਐਮਸੀ ਚਾਹਣਗੇ, ਇੱਕ ਦੂਜੇ ਨੂੰ ਸਹਿਯੋਗ ਕਰਾਂਗੇ, ਇੱਕ ਦੂਜੇ ਦਾ ਸਹਿਯੋਗ ਦੇਵਾਂਗੇ ਤਾਂ ਸ਼ਹਿਰ 'ਚ ਕੂੜਾ ਆਪਣੇ ਆਪ ਖਤਮ ਹੋ ਜਾਏਗਾ।
ਦੇਖੋ, ਪਹਿਲੀ ਗੱਲ ਜਿਹੜੀ ਤੁਸੀਂ ਨੈਤਿਕਤਾ ਦੀ ਗੱਲ ਕੀਤੀ ਆ, ਇਹ ਬੰਦੇ ਦੇ ਸਮਝਣ ਦੀ ਗੱਲ ਹੈ ਕਿ ਬੰਦਾ ਕੀ ਸਮਝਦਾ। ਬੰਦੇ ਕਈਆਂ ਨੂੰ ਜੋ ਮਰਜ਼ੀ ਹੋਏ ਕੋਈ ਫਰਕ ਨਹੀਂ ਪੈਂਦਾ, ਕਿਸੇ ਨੂੰ ਕੁਛ ਵੀ ਛੋਟੀ ਜਿਹੀ ਗੱਲ ਨਾਲ ਬਹੁਤ ਫਰਕ ਪੈਂਦਾ। ਜਿੱਦਾਂ ਇੱਕ ਕਹਾਵਤ ਹੈ ਵੀ ਕਹਿੰਦੇ ਬੇਸ਼ਰਮ ਦੀ ਡੁੱਲ ਗਈ ਦਾਲ ਤੇ ਕਹਿੰਦਾ ਕੋਈ ਗੱਲ ਨਹੀਂ, ਚਾਰ ਇੰਦਾ ਹੀ ਖਾਂਦੇ ਆ। ਇਹ ਗੱਲ ਸਮਝਣ ਤੇ ਇਹ ਬਹੁਤ ਹੀ ਜਾਣੀ ਨੈਤਿਕਤਾ ਤੋਂ ਗਿਰੀਆਂ ਹੋਈਆਂ ਗੱਲਾਂ ਨੇ। ਜੋ ਸ਼ਹਿਰ ਦੇ ਹਾਲਾਤ ਨੇ, ਇਹ ਬਹੁਤ ਹੀ ਖਾਸ ਕਰ ਸਾਫ ਸਫਾਈ ਨੂੰ ਲੈ ਕੇ ਬਹੁਤ ਹੀ ਜਿਹਨੂੰ ਕਹਿੰਦੇ ਸੰਜੀਦਾ ਨੇ, ਬਹੁਤ ਹੀ ਚਿੰਤਾਜਨਕ ਨੇ। ਇਹਦੇ ਵਿੱਚ ਸਾਰਿਆਂ ਨੂੰ ਮੈਂ ਹੱਥ ਜੋੜ ਕੇ ਪਹਿਲਾਂ ਵੀ ਕਹਿੰਦਾ ਰਿਹਾ, ਹੁਣ ਵੀ ਕਹਿਣਾ, ਸ਼ਹਿਰ ਦੇ ਆਪਣੇ ਆਪ ਨੂੰ ਜਿਹੜੇ ਮਾਲਕ ਸਮਝਣ ਵਾਲੇ ਰਾਣਾ ਗੁਰਜੀਤ ਜੀ ਨੂੰ ਕਿ ਦੇਖੋ, ਇਹ ਮੈਂ ਮੇਰੀ ਬੇਨਤੀ ਸਮਝ ਲਓ, ਮੇਰੀ ਮਿੰਨਤ ਸਮਝ ਲਓ ਕਿ ਕਾਰਪੋਰੇਸ਼ਨ ਇਹ ਚਿੱਟਾ ਹਾਥੀ ਆ, ਤੁਸੀਂ ਬੰਨ੍ਹ ਦਿੱਤਾ। ਤੁਸੀਂ ਕਹਿੰਦੇ ਆ ਕਿ ਕਮਿਸ਼ਨਰ ਸਾਡੇ ਆਖੇ ਨਹੀਂ ਲੱਗਦੇ, ਅਤੇ ਇੱਕੋ ਇੱਕ ਇਹਦਾ ਹੱਲ ਆ, ਸਾਰੇ ਬੰਦਿਆਂ ਦੇ ਦਿਓ ਅਸਤੀਫੇ ਕਮਿਸ਼ਨਰ ਲਿਆ ਕੇ, ਕਿਉਂਕਿ ਸਾਰੇ ਬੰਦੇ ਤੁਹਾਡੇ ਆ। ਅਤੇ ਇੱਥੇ ਨਵੇਂ ਸਿਰਿਆਂ ਤੋਂ ਜਿਹੜੀ ਮਿਊਨਿਸਪਲ ਕੌਂਸਲ ਬਣੇ, ਵੀ ਇੱਥੇ ਇੰਨੇ ਅਮਲੇ ਫੈਲੇ ਦੀ, ਇੰਨੇ ਜਿਹੜੇ ਲੱਖਾਂ ਰੁਪਈਏ ਜਿਨ੍ਹਾਂ ਦਾ ਮਹੀਨੇ ਦਾ ਬਿੱਲ ਬਣਦਾ ਤਨਖਾਹ ਦਾ, ਉਹ ਤੋਂ ਬਚਾਅ ਤਾਂ ਹੀ ਹੋ ਸਕਦਾ ਜੇ ਇਹ ਕਾਰਪੋਰੇਸ਼ਨ ਜਿਹੜੀ ਗਲੋਂ ਲੱਥ ਜਾਵੇ। ਸੋ ਮੇਰੀ ਸਾਰਿਆਂ ਨੂੰ ਦੁਬਾਰਾ ਦੁਬਾਰਾ ਤੋਂ ਬੇਨਤੀ ਇਹ ਹੋਈ ਆ ਕਿ ਇਸ ਕੰਮ ਤੋਂ ਜੇ ਆਪਾਂ ਕਹਿੰਦੇ ਆ ਕਿ ਕਮਿਸ਼ਨਰ ਸਾਡੇ ਆਖੇ ਨਹੀਂ ਲੱਗਦੀ, ਤਾਂ ਉਹਦਾ ਹੱਲ ਇੱਕੋ ਹੀ ਆ ਵੀ ਬਚਾਅ ਰੱਖਿਆ ਜਾਵੇ ਸਾਰੀ ਗੱਲ ਤੋਂ, ਤਾਂ ਹੀ ਗੱਲਬਾਤ ਬਣ।
ਤੁਸੀਂ ਕਪੂਰਥਲਾ ਦੀ ਗੱਲ ਕਰ ਲਓ, ਕਪੂਰਥਲਾ ਦੇ ਵਿੱਚ ਵੱਖਰੀ ਵੱਖਰੀ ਜਗ੍ਹਾ ਦੇ ਉੱਤੇ ਬਹੁਤ ਵੱਡੇ ਵੱਡੇ ਕੂੜੇ ਦੇ ਢੇਰ ਲੱਗੇ ਹੋਏ ਆ। ਸੋ ਉਹ ਕੂੜੇ ਦੇ ਢੇਰ ਚੱਕਣ ਦੇ ਵਿੱਚ ਜਿਹੜੀ ਸਾਡੀ ਕੌਂਸਲ ਜਾਂ ਕਾਰਪੋਰੇਸ਼ਨ ਹੈਗੀ ਆ, ਉਹ ਬਿਲਕੁਲ ਨਾਕਾਮਯਾਬ ਹੈਗੀ ਹੈ, ਬਿਲਕੁਲ ਫੇਲ ਹੋ ਚੁੱਕੀ ਹੈ। ਵਾਰ-ਵਾਰ ਪੁੱਛਣ 'ਤੇ ਵੀ ਉਹਨਾਂ ਵੱਲੋਂ ਇੱਕੋ ਹੀ ਜਵਾਬ ਦਿੱਤਾ ਜਾਂਦਾ ਕਿ ਸਾਨੂੰ ਕੂੜਾ ਡੰਪ ਕਰਨ ਲਈ, ਕੂੜਾ ਸਿੱਟਣ ਲਈ ਜਗ੍ਹਾ ਨਹੀਂ ਹੈਗੀ। ਕੂੜਾ ਸਿੱਟਣ ਲਈ ਜਗ੍ਹਾ ਦਾ ਇੰਤਜ਼ਾਮ ਜਿਹੜਾ ਹੈਗਾ ਆ, ਉਹ ਕਾਰਪੋਰੇਸ਼ਨ ਨੇ ਕਰਨਾ ਹੈ, ਸਰਕਾਰ ਦੇ ਨੁਮਾਇੰਦਿਆਂ ਨੇ ਕਰਨਾ ਹੈ, ਸਰਕਾਰ ਦੇ ਅਧਿਕਾਰੀਆਂ ਨੇ ਕਰਨਾ ਹੈ, ਜਿਨ੍ਹਾਂ ਦੇ ਵਿੱਚ ਕੌਂਸਲਰ ਵੀ ਆਉਂਦੇ ਹੈ, ਮਿਊਨਿਸਪਲ ਕਾਰਪੋਰੇਸ਼ਨ ਦੇ ਜਿਹੜੇ ਕਮਿਸ਼ਨਰ ਹੈ ਉਹ ਵੀ ਆਉਂਦੇ ਹੈ, ਔਰ ਜਿਹੜੇ ਸਾਡੇ ਲੀਡਰ ਹੈਗੇ ਆ, ਚੁਣੇ ਲੀਡਰ ਹੈਗੇ ਆ, ਉਹ ਵੀ ਆਉਂਦੇ ਆ। ਆਮ ਨਾਗਰਿਕ ਨੂੰ ਇਸ ਬਾਰੇ ਕੁਛ ਨਹੀਂ ਪਤਾ ਹੁੰਦਾ ਕਿ ਇਹ ਸੁਵਿਧਾਵਾਂ ਉਹਨਾਂ ਨੂੰ ਕਿਸ ਤਰੀਕੇ ਨਾਲ ਮਿਲਣੀਆਂ ਆ, ਉਹਨਾਂ ਤੱਕ ਕਿੱਦਾਂ ਪਹੁੰਚਣੀਆਂ ਹੈਗੀਆਂ।
ਕਪੂਰਥਲਾ ਬਿੱਟੂ ਪ੍ਰਧਾਨ ਏਕਤਾ ਪਾਰਟੀ। ਮੈਨੂੰ ਵੀ ਲਗਭਗ ਕਾਫੀ ਸਾਲ ਹੋ ਗਏ ਆ ਵੀ ਕਪੂਰਥਲੇ ਜਿਹੜੀ ਹੈ ਬਹੁਤ ਵੱਡੀ ਸਮੱਸਿਆ ਹੁੰਦੀ ਹੈ। ਪਰ ਮੇਰੇ ਇੱਕ ਦਿਮਾਗ 'ਚੋਂ ਗੱਲ ਆਉਂਦੀ ਹੈ ਵੀ ਜਦੋਂ ਕਾਂਗਰਸ ਦੀ ਸਰਕਾਰ ਸੀਗੀ, ਉਦੋਂ ਤੇ ਮੈਂ ਸਮਝਦਾ ਵੀ ਇਹ ਕਾਂਗਰਸੀ ਇਹ ਜਗ੍ਹਾ ਲੱਭ ਕੇ ਤੇ ਉਹਦਾ ਕੂੜੇ ਦਾ ਹੱਲ ਕਰਦੇ ਆ। ਪਰ ਦੇਖੋ, ਜੇ ਆਪਾਂ ਕਪੂਰਥਲੇ ਹਲਕੇ ਦੀ ਆਪਾਂ ਗੱਲ ਕਰਦੇ ਹਾਂ, ਕਪੂਰਥਲੇ ਦੀ 1.5-2 ਲੱਖ ਵੋਟਾਂ ਦੀ ਆਪਾਂ ਗੱਲ ਕਰਦੇ ਹਾਂ, ਸਮੱਸਿਆ ਅੱਜ ਵੀ ਜਿਹੜੀ ਉੱਥੇ ਤੇ ਉੱਥੇ ਖੜ੍ਹੀ ਹੈ। ਰਾਣਾ ਗੁਰਜੀਤ ਸਿੰਘ MLA ਪਹਿਲਾਂ ਵੀ ਸੀਗਾ ਤੇ ਰਾਣਾ ਗੁਰਜੀਤ ਸਿੰਘ MLA ਅੱਜ ਵੀ ਹੈ। ਉਹ ਜਦੋਂ ਨਗਰ ਕੌਂਸਲਰ ਸੀਗੀ ਇਹ, ਉਦੋਂ ਵੀ ਸਮੱਸਿਆ ਸੀਗੀ। ਰਾਣਾ ਗੁਰਜੀਤ ਸਿੰਘ ਦੇ ਸਦਕਾ ਵੀ ਮੈਂ ਸਮਝਦਾ ਸਭ ਤੋਂ ਵੱਡੀ ਕਪੂਰਥਲੇ ਸਮੱਸਿਆ ਵੀ ਜਿਹਨੂੰ ਨਗਰ ਨਿਗਮ ਬਣਾਇਆ ਗਿਆ, ਕਿਉਂਕਿ ਜਦੋਂ ਕੋਈ ਨਗਰ ਨਿਗਮ ਬਣਦਾ ਫਿਰ ਕਮਿਸ਼ਨਰ ਦੇ ਉੱਥੇ ਲੱਗਣਾ ਹੀ ਲੱਗਣਾ ਵਾ। ਕਮਿਸ਼ਨਰ ਦੀ ਵੀ ਜ਼ਿੰਮੇਵਾਰੀ ਬਣਦੀ ਹੈ, ਉਹ ਮੈਂ ਸਮਝਦਾ ਸਹੀ ਢੰਗ ਨਾਲ ਆਪਣੀ ਜ਼ਿੰਮੇਵਾਰੀ ਨਿਭਾਈ ਜਾਂਦੀ ਪਈ ਹੈ। ਉਹ ਦੂਸਰੀ, ਜੇ ਆਪਾਂ ਵਾਰਡਾਂ ਦੀ ਗੱਲ ਕਰਦੇ ਹਾਂ, 50 ਵਾਰਡ ਹੈਗੇ ਆ। 50 ਵਾਰਡਾਂ ਦੇ ਵਿੱਚ ਹਰ ਇੱਕ ਵਾਰਡ ਦੇ ਵਿੱਚ 1000 1200 ਵੋਟ ਹੈਗੀ ਹੈ। ਪਰ ਦੇਖੋ ਵੀ ਆਪਾਂ ਐਮਸੀ ਤਾਂ ਚੁਣਦੇ ਆ ਵੀ ਜਾਂ ਕਿਸੇ ਨੇ ਕੋਈ ਸਰਟੀਫਿਕੇਟ ਬਣਵਾਉਣਾ ਹੋਵੇ, ਨਾਲੀਆਂ ਦੀ ਸਮੱਸਿਆ ਹੋਵੇ, ਕੂੜੇ ਦੀ ਸਮੱਸਿਆ ਹੋਵੇ, ਸਭ ਤੋਂ ਪਹਿਲ ਆਧਾਰ 'ਤੇ ਐਮਸੀ ਦੀ ਸਮੱਸਿਆ ਬਣਦੀ ਹੈ। ਜੇ ਆਪਾਂ ਰਾਣਾ ਗੁਰਜੀਤ ਸਿੰਘ ਦੀ ਗੱਲ ਕਰਦੇ ਹਾਂ ਵੀ ਉਹਦੀ ਜਿਹੜੀ ਹੈ ਪੂਰੇ ਹਲਕੇ ਦੀ ਬਣਦੀ ਹੈ, ਜਿਹਦੇ ਵਿੱਚ ਸਰਪੰਚ ਪੰਚ ਸਾਹਿਬ ਆਉਂਦੇ ਆ। ਸਰਪੰਚ ਵੀ ਮੈਂ ਸਮਝਦਾ ਜਿਸ ਤਰ੍ਹਾਂ ਆਪਾਂ ਐਮਸੀ ਚੁਣੀਦਾ, ਉੱਦਾਂ ਹੀ ਸਰਪੰਚ ਚੁਣੀਦਾ ਵਾ। ਪਰ ਦੇਖੋ, ਇਹ ਐਮਸੀ ਜਿਹੜੇ ਆਪਣੀਆਂ ਆਪਣੀਆਂ ਜ਼ਿੰਮੇਵਾਰੀ ਤੋਂ ਮੈਂ ਸਮਝਦਾ ਇਸ ਵੇਲੇ
ਹੈਗੇ ਤੇਰੇ ਕੋਲ। ਪਰ ਉਦੋਂ ਕੀ ਹੁੰਦਾ, ਚਿੱਟੇ ਕੁੜਤੇ ਪਜਾਮੇ ਪਾ ਕੇ ਕੋਈ ਵੀ ਆ ਜਾਂਦਾ ਵਾ, ਹੱਥ ਜੋੜਦਾ ਵਾ, ਜੱਫੀਆਂ ਪਾਉਂਦਾ ਵਾ, ਬੇਨਤੀਆਂ ਕਰਦਾ ਵਾ। ਹੁੰਦਾ ਕੀ ਆ ਫਿਰ, ਜਿਹੜੇ ਲੋਕ ਆਪਣੇ ਮੌਲਿਕ ਅਧਿਕਾਰਾਂ ਨੂੰ ਪਿੱਛੇ ਰੱਖ ਕੇ ਵੋਟ ਪਾ ਦਿੰਦੇ ਆ। ਫਿਰ ਕੀ ਹੁੰਦਾ, 5 ਸਾਲ ਲੋਕ ਫਿਰ ਜੀ ਕੌਂਸਲਰ ਨੂੰ ਕਹਿੰਦੇ ਆ, ਇਹਨੇ ਆਪਣੀ ਨੈਤਿਕ ਜ਼ਿੰਮੇਵਾਰੀ ਪੂਰੀ ਨਹੀਂ ਕੀਤੀ। ਨੈਤਿਕ ਜ਼ਿੰਮੇਵਾਰੀ ਕੌਂਸਲਰ ਤਾਂ ਪੂਰੀ ਕਰੇਗਾ ਕਿ ਜੇ ਮੇਰੀ ਕਪੂਰਥਲੇ ਦੀ ਭੋਲੀ ਭਾਲੀ ਜਨਤਾ ਆਪਣੀ ਜਿਹੜੇ ਆ ਮੌਲਿਕ ਅਧਿਕਾਰਾਂ ਨੂੰ ਸਮਝੇਗੀ। ਵੋਟ ਦੀ ਤਾਕਤ ਜਿਹੜੀ ਹੈ ਨਾ, ਬੜੀ ਵੱਡੀ ਤਾਕਤ ਆ। ਇਹਦੇ ਨਾਲ ਹੀ ਕੋਈ ਲੀਡਰ ਜਿਹੜਾ ਵਾ ਸਹੀ ਹੋ ਸਕਦਾ। ਸਭ ਤੋਂ ਪਹਿਲਾਂ ਤੇ ਕੌਂਸਲਰ ਨੂੰ ਆਪਣੇ ਆਪਣੇ ਵਾਰਡ ਦੇ ਵਿੱਚ ਲੋਕਾਂ ਨੂੰ ਇੱਕ ਐਫੀਡੇਵਿਟ ਟੈਸਟ ਕਰਵਾਉਣਾ ਚਾਹੀਦਾ ਵਾ ਕੋਰਟ ਵੱਲੋਂ ਕਿ ਜੇ ਮੈਂ ਇੰਨੇ ਸਮੇਂ ਦੇ ਵਿੱਚ ਆਪਣੇ ਲੋਕਾਂ ਨਾਲ ਕੀਤੇ ਹੋਏ ਵਾਅਦੇ ਪੂਰੇ ਨਾ ਕਰਾਂ ਤੇ ਮੇਰੀ ਜਿਹੜੀ ਆ ਕੌਂਸਲਰ ਦੀ ਮੈਂਬਰਸ਼ਿਪ ਆ ਉਹ ਖਾਰਜ ਹੋ ਜਾਏਗੀ। ਪਰ ਇਹ ਹੁੰਦਾ ਕੋਈ ਨਹੀਂ, ਲੋਕ ਵੀ ਨਹੀਂ ਪੁੱਛਦੇ ਕੌਂਸਲਰ ਨੂੰ ਕਿ ਜੇ ਤੂੰ ਆਪਣੇ ਕੰਮ ਪੂਰੇ ਨਹੀਂ ਕਰਦਾ। ਕੰਮ ਵੀ ਕਿਹੜੇ ਆ? ਬੁਨਿਆਦੀ ਸਹੂਲਤਾਂ ਜਿਹੜੀਆਂ ਕਿ ਹੋਣੀਆਂ ਚਾਹੀਦੀਆਂ ਵਾ, ਜੋ ਕਿ ਟੈਕਸ ਭਰਦੀ ਆ ਜਨਤਾ, ਜਿਹਦੇ ਵਿੱਚ ਲਾਈਟਾਂ ਦਾ, ਸੜਕਾਂ ਦਾ, ਪੀਣ ਵਾਲੇ ਪਾਣੀ ਦਾ, ਇਹ ਜਿਹੜੀਆਂ ਵਾ ਬੁਨਿਆਦੀ ਸਹੂਲਤਾਂ ਜਿਹਦੇ ਟੈਕਸ ਜਿਹੜਾ ਵਾ ਕਾਰਪੋਰੇਸ਼ਨ ਨੂੰ ਜਿਹੜੀ ਕਿ ਲੋਕ ਭਰਦੇ ਆ। ਪਰ ਜਿਹੜੇ ਕਿ ਕੌਂਸਲਰ ਇੱਦਾਂ ਦੇ ਬੇੜਾ ਗਰਕ ਹੋ ਗਿਆ। 50 ਕੌਂਸਲਰ ਆ ਟੋਟਲ, ਮੇਰੇ ਹਿਸਾਬ ਨਾਲ 10 ਕੁ ਕੌਂਸਲਰ ਇੱਦਾਂ ਦੇ ਹੋਊਗੇ ਜਿਹੜੇ ਲੋਕਾਂ ਦੇ ਕੰਮ ਕਰਦੇ, ਲੋਕਾਂ ਦੀ ਤਕਲੀਫ ਸਮਝਦੇ। 40 ਕੌਂਸਲਰ ਤੇ ਜਿਹੜੇ ਆ ਕਪੂਰਥਲੇ ਕਾਰਪੋਰੇਸ਼ਨ 'ਚ ਬਿਠਾਤੇ ਆ, ਲੋਕਾਂ ਤੇ ਬੋਝ ਪਾਤਾ, ਜਿਹਦੇ ਨਾਲ ਉਹਨਾਂ ਨੂੰ ਅੱਗੇ ਵਧਾਉਣ ਦੇ ਲਈ ਕਾਰਪੋਰੇਸ਼ਨ 'ਚ ਕਮਿਸ਼ਨਰ ਆ ਗਿਆ, ਐਸਈ ਆ ਗਿਆ, ਇੰਸਪੈਕਟਰ ਜ਼ਿਆਦਾ ਲਾਤੇ, ਸੁਪਰਵਾਈਜ਼ਰ ਲਾਤੇ, ਸੁਪਰੀਟੈਂਡੈਂਟ ਲਾਤਾ। ਹੋਇਆ ਕੀ? ਲੋਕਾਂ ਦੇ ਟੈਕਸ ਦੀ ਦੁਰਵਰਤੋਂ ਹੋਈ।